ਸਾਡੇ ਦੇਸ਼ ਦਾ ਅਜਿਹਾ ਸ਼ਹਿਰ ਜਿੱਥੇ ਔਰਤਾਂ ਕਰ ਰਹੀਆਂ ਨੇ ਆਪਣੇ ਵਿਆਹ ਲਈ ਲਾੜੇ ਦੀ ਉਡੀਕ। ਵੱਖ-ਵੱਖ ਇਲਾਕੇ ਤੋਂ ਮੁੰਡੇ ਆਉਂਦੇ ਨੇ ਤੇ ਕੁੜੀਆਂ ਨੂੰ ਪਸੰਦ ਕਰਕੇ ਆਪਣੀ ਜੋੜੀ ਬਣਾਉਂਦੇ ਨੇ। ਆਖਿਰਕਾਰ 26 ਸਾਲ ਤੋਂ ਲੈ ਕੇ 76 ਸਾਲ ਦੀਆਂ ਔਰਤਾਂ ਕਿਉਂ ਨੇ ਇਸ ਸ਼ਹਿਰ 'ਚ ਕੁਆਰੀਆਂ? ਕੀ ਹੈ ਉਹਨਾਂ ਦੀ ਦਰਦਨਾਕ ਕਹਾਣੀ? ਜੀ ਹਾਂ, ਅਸੀਂ ਆਪਣੇ ਦੇਸ਼ ਦੀ ਇੱਕ ਅਜਿਹੀ ਜਗ੍ਹਾ, ਇਹ ਅਜਿਹੇ ਇਲਾਕੇ ਦੀ ਕਹਾਣੀ ਤੁਹਾਨੂੰ ਸੁਣਾਉਣ ਵਾਲੇ ਹਾਂ ਜਿੱਥੇ ਔਰਤਾਂ ਵਧੇਰੀ ਉਮਰ ਤੱਕ ਕੁਆਰੀਆਂ ਰਹਿੰਦੀਆਂ ਨੇ। ਦਿਲਚਸਪ ਗੱਲ ਇਹ ਹੈ, ਇਸ ਇਲਾਕੇ ਦੀਆਂ ਔਰਤਾਂ ਕੁੜੀਆਂ ਭਾਵੇਂ 70 ਪਲੱਸ ਹੀ ਕਿਉਂ ਨਾ ਹੋ ਜਾਣ, ਪਰ ਇਹ ਆਪਣੀ ਪਸੰਦ ਦੇ ਮੁੰਡੇ ਨਾਲ ਵਿਆਹ ਨਹੀਂ ਕਰ ਸਕਦੀਆਂ। ਇਹ ਮੁੰਡੇ ਵਾਲਿਆਂ ਦੀ ਉਡੀਕ ਕਰਦੀਆਂ ਨੇ। ਇਹ ਖਬਰ ਹੈ ਬਿਹਾਰ ਦੇ ਸ਼ੇਰਸ਼ਾਬਾਦ ਦੀ, ਜਿੱਥੇ ਔਰਤਾਂ ਬੁੱਢੀਆਂ ਹੋ ਚੁੱਕੀਆਂ ਨੇ ਪਰ ਫਿਰ ਵੀ ਉਹਨਾਂ ਦਾ ਵਿਆਹ ਨਹੀਂ ਹੋ ਰਿਹਾ। ਘਰ 'ਚ ਚਾਰ ਚਾਰ ਭੈਣਾਂ ਕੁਆਰੀਆਂ ਬੈਠੀਆਂ ਰਹਿੰਦੀਆਂ ਨੇ। ਕੋਈ ਵਿਚੋਲਾ ਇਹਨਾਂ ਦੀ ਗੱਲਬਾਤ ਨਹੀਂ ਕਰਦਾ, ਇਹਨਾਂ ਦਾ ਵਿਆਹ ਨਹੀਂ ਕਰਾਉਂਦਾ। ਜੀ ਹਾਂ, ਜੇਕਰ ਕੋਈ ਮੁੰਡਾ ਕਿਤੋਂ ਦੂਰੋਂ ਆ ਕੇ ਇਹਨਾਂ ਨੂੰ ਪਸੰਦ ਕਰਦਾ ਏ ਤਾਂ ਇਹਨਾਂ ਦਾ ਵਿਆਹ ਹੋ ਜਾਂਦਾ ਏ। ਇੱਥੇ ਦੀਆਂ ਔਰਤਾਂ ਨੂੰ ਕੋਈ ਆਜ਼ਾਦੀ ਨਹੀਂ ਹੈ। ਔਰਤਾਂ ਆਪਣੀ ਮਨਪਸੰਦ ਦਾ ਕੋਈ ਕੰਮ ਨਹੀਂ ਕਰ ਸਕਦੀਆਂ। ਇਸ ਇਲਾਕੇ 'ਚ ਸਿਰਫ ਬੰਦਿਸ਼ਾਂ ਨੇ।
Subscribe to One India channel and never miss an update.